ਗੱਲਬਾਤ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਅਤੇ ਬਹੁਤ ਸਾਰੀਆਂ ਚੀਜ਼ਾਂ ਗਾਇਬ ਹੋ ਜਾਂਦੀਆਂ। ਪਿੱਛੇ ਜਿਹੇ ਤਾਂ ਆਪਾਂ ਗੱਲ ਕੀਤੀ ਕਿ ਪਿੰਡ ਹੀ ਪੂਰਾ ਗਾਇਬ ਕਰਤਾ, ਉਹ ਹੀ ਨਹੀਂ ਕਿਤੇ ਲੱਭਿਆ। ਪਰ ਕਹਿੰਦੇ ਕਿ ਇੱਕ ਪਿੰਡ ਦੇ ਵਿੱਚ ਨਲਕਿਆਂ ਦੀ ਗ੍ਰਾਂਟ ਆਈ ਸੀ, ਉਹ ਨਾ ਗ੍ਰਾਂਟ ਲੱਭੀ ਅਤੇ ਨਾ ਨਲਕੇ ਲੱਭੇ। ਹੁਣ ਪਤਾ ਨਹੀਂ ਨਲਕੇ ਕੌਣ ਖਾ ਗਿਆ ਅਤੇ ਗ੍ਰਾਂਟ ਕੌਣ ਖਾ ਗਿਆ। ਇਹ ਕਿੱਥੋਂ ਦੀ ਖਬਰ ਹੈ ਜੀ, ਨਲਕਿਆਂ ਵਾਲੇ ਪੈਸੇ ਵੀ ਖਾ ਗਿਆ?
ਇਹ ਸ਼ਾਇਦ ਗੁਰਦਾਸਪੁਰ ਜ਼ਿਲ੍ਹੇ ਦੀ ਹੈ ਜੀ, Bhula Rai ਪਿੰਡ ਹੈ ਸ਼ਾਇਦ।
ਜੀ। ਹੂੰ।
ਉੱਥੋਂ ਦੀ ਜਿਹੜੀ ਨਵੀਂ ਪੰਚਾਇਤ ਬਣੀ, ਉਹ ਕਹਿੰਦੇ 2-3 ਸਾਲ ਦਾ ਰਿਕਾਰਡ ਸਾਡੇ ਹੱਥ ਲੱਗਾ, ਤੇ ਉਹ ਕਹਿੰਦੇ 3 3.5 ਲੱਖ ਦੇ ਨਲਕੇ ਲੱਗੇ ਨੇ, ਅਸੀਂ ਤੇ ਨਲਕੇ ਲੱਭ ਲੱਭ ਕੇ ਕਮਲੇ ਹੋ ਗਏ, ਨਲਕੇ ਨਹੀਂ ਲੱਭਣ ਡਏ, ਕਿੱਥੇ ਲੱਗੇ ਆ?
ਹੂੰ।
ਮੈਂ ਕਿਹਾ ਹੋ ਸਕਦਾ ਅੰਡਰਗਰਾਉਂਡ ਹੀ ਲੱਗ ਗਏ ਹੁਣ, ਧਰਤੀ ਦੇ ਅੰਡਰਗਰਾਉਂਡ ਹੀ, ਵੀ ਇੱਥੋਂ ਹੀ ਸਿੱਧਾ ਪਾਣੀ ਜਿਹੜਾ ਉਹ ਦੂਜੇ ਪਾਈਪਾਂ 'ਚ ਪਾ ਕੇ ਭੇਜ ਦੇਣਗੇ।
ਜੀ। ਹੂੰ।
ਉਹ ਬੜਾ ਕੁਛ ਹੈ ਜੀ। ਉਹ ਤਾਂ ਕਹੀ ਜਾ ਰਹੇ ਸੀਗੇ ਕੱਲ੍ਹ, ਅੱਜ ਖਬਰ ਵੀ ਲੱਗੀ ਆ ਕਿ ਪੋਕਲੈਨ ਮਸ਼ੀਨ ਲੱਗੀ ਆ, ਛੱਪੜ 'ਚੋਂ ਸਫਾਈ ਹੋ ਰਹੀ ਹੈ ਤੇ ਛੱਪੜ ਤੇ ਉੱਤੇ ਦਾ ਉੱਤੇ ਖਲੋਤਾ।
<laughs>
ਮੇਰੇ ਪਿੰਡ ਵੀ ਇੱਕ ਐਸਾ ਹੀ ਛੱਪੜ ਹੈ, ਉਹ ਤੁਹਾਨੂੰ ਲੱਭਣਾ ਹੀ ਨਹੀਂ ਛੱਪੜ।
ਜੀ।
ਉਹ ਕਿਆ ਕਾਈ ਖਲੋਤੀ ਹੈ ਤੇ ਬੁਰੇ ਹਾਲ, ਉਹ ਵਿੱਚ ਅੱਗ ਲੱਗ ਜਾਂਦੀ ਛੱਪੜ ਦੀ, ਕਾਈ ਨੂੰ ਹੋ ਜਾਂਦਾ ਮਾੜਾ ਮੋਟਾ।
ਹੂੰ। ਕਿਆ ਬਾਤ, ਆਪੇ ਸਾਫ਼ ਹੋ ਜਾਂਦਾ ਫਿਰ, ਹੈਂ? ਹੂੰ ਹੂੰ।
ਉਹ ਬਾਦਲ ਸਰਕਾਰ ਵੇਲੇ ਲੱਖਾਂ ਰੁਪਏ ਦਾ ਪ੍ਰੋਜੈਕਟ ਆਇਆ ਸੀਗਾ, ਸਾਫ਼ ਸੂਫ ਕੀਤਾ ਸੀ, ਪਰ ਕਹਾਣੀ ਉੱਥੇ ਦੀ ਉੱਥੇ ਖਲੋਤੀ ਆ।
ਹੂੰ।
ਤਾਂ ਗੱਲ ਇਹ ਆ ਕਿ ਇਸ ਤਰ੍ਹਾਂ ਕਿੰਨੇ ਪਿੰਡ, ਕਿੰਨੀਆਂ ਪੰਚਾਇਤਾਂ ਜਿੱਥੇ ਸਭ ਕੁਝ ਚੱਲਦਾ ਸੀ।
ਹੂੰ।
ਹੁਣ ਉਹ ਕਹਿੰਦੇ ਆ ਜੀ ਕਿ ਨਲਕੇ ਹੀ ਹੈ ਨਹੀਂ ਗੇ ਛੱਪੜ ਦੇ ਸਫਾਈ ਦੇ ਨਾਮ ਤੇ। ਚਲੋ ਰਾਜਨੀਤੀ ਵੀ ਹੁੰਦੀ ਹੈ ਇਹਨਾਂ ਚੀਜ਼ਾਂ 'ਚ, ਮੈਂ ਉਸ ਚੀਜ਼ ਤੋਂ ਮੁਨਕਰ ਨਹੀਂ, ਪਰ ਇਹ ਚੀਜ਼ਾਂ ਸੱਚ ਵੀ ਹੈਗੀਆਂ ਨੇ, ਬਥੇਰਾ ਕੁਛ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਉਹ ਕਹਿੰਦੇ ਕਿ ਸੂਰਜੀ ਲਾਈਟਾਂ ਜਿਹੜੀਆਂ ਹੁੰਦੀਆਂ ਨੇ, ਉਹ ਸਾਡੇ ਕੁਛ NRI ਤੇ ਕੁਛ ਕਲੱਬ ਕਲੂਬ ਵਾਲਿਆਂ ਨੇ ਲਾਈਆਂ, ਪੰਚਾਇਤ ਨੇ ਉਹ ਵੀ ਆਪਣੇ ਖਾਤੇ 'ਚ ਜੋੜੀਆਂ ਨੇ।
ਹੂੰ। ਹੋਰ ਖਾਤੇ ਵਾਲੀਆਂ ਕੱਢ ਕੇ ਆਪਦੇ ਵਾਲੇ ਪਾਸੇ ਨੂੰ ਲਾ ਲਈਆਂ ਤੇ ਇੱਧਰ ਵਾਲੀਆਂ ਉੱਧਰ ਕਰਤੀਆਂ ਹੈ।
ਮਤਲਬ ਕਿ ਉਹ ਕਈ ਪਿੰਡਾਂ 'ਚੋਂ ਇਸ ਤਰ੍ਹਾਂ ਦੇ ਇਲਜ਼ਾਮਾਤ ਆ ਰਹੇ ਨੇ। ਕੀ ਕਰੀਏ ਜੀ, ਉੱਥੇ ਤਾਂ ਹੁਣ ਪਿੰਡ ਦੇ ਪਿੰਡ ਹੀ ਲਾਪਤਾ ਹੋਏ ਪਏ ਨੇ, ਪਿੰਡਾਂ ਨੂੰ ਗਰਾਂਟਾਂ ਦਿੱਤੀਆਂ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਸਾਰਾ ਕੁਛ ਆਪਣੇ ਆਪ ਹੀ ਹੋ ਰਿਹਾ।
ਹੂੰ ਹੂੰ। ਹੂੰ। ਜੀ ਜੀ, ਬਿਲਕੁਲ।
ਪਰ ਗੱਲ ਤੇ ਇਹ ਹੈ ਨਾ ਕਿ ਫਿਰ ਗੱਲ ਉੱਥੇ ਚਲੇ ਜਾਏਗੀ, ਬਾਤ ਨਿਕਲੀ ਹੈ ਤਾਂ ਦੂਰ ਤਲਕ ਜਾਏਗੀ, ਕਿ ਜਦੋਂ ਸਾਡੇ ਨੇਤਾ ਹੀ ਇਸ ਕਰਪਸ਼ਨ ਦਾ ਮੁੱਢ ਬੰਨ੍ਹ ਦਿੰਦੇ।
ਹੂੰ।
ਮੈਂ ਕਿਸੇ ਪੰਚਾਇਤ ਨੂੰ ਜਾਂ ਕਿਸੇ ਬੰਦੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਰਿਹਾ, ਇਹ ਪਿੰਡ ਪਿੰਡ ਦੀ ਕਹਾਣੀ ਹੋ ਸਕਦੀ ਜਾਂ ਕਿਸੇ ਪਿੰਡ ਦੀ ਕਹਾਣੀ ਹੋ ਸਕਦੀ ਹੈ, ਕਿ ਜਦੋਂ ਤੁਸੀਂ ਝੋਲਾ ਭਰ ਕੇ ਅਗਲੇ ਤੋਂ ਲੈ ਲੈਣਾ ਸਰਪੰਚੀ ਵਾਸਤੇ।
ਹੂੰ। ਜੀ। ਹੂੰ।
ਆ ਫਿਰੋਜ਼ਪੁਰ ਜ਼ਿਲ੍ਹੇ 'ਚ ਸਰ ਆਮ ਕਹਾਣੀ ਹੈ। ਇੱਕ ਦਿਨ ਮਿੱਤਰ ਮੇਰੇ ਕੋਲ ਬੈਠੇ, ਉਹ ਕਹਿੰਦੇ ਕਿ ਇੱਕ MLA ਦੇ ਘਰ ਵਾਲੇ ਨਾਲ ਮੇਰੀ ਬਹੁਤ ਦੋਸਤੀ ਸੀ,
ਹੂੰ।
ਮੈਂ ਕਿਤੇ ਪਾਸੇ ਗਿਆ ਸੀ ਦੂਜੇ ਮੁਲਕ 'ਚ, ਮੇਰੇ ਮੁੰਡੇ ਨੂੰ ਚਾੜ ਤੇ ਲਾ ਲਿਆ, ਆ ਜਾ ਤੈਨੂੰ ਸਰਪੰਚ ਬਣਾਵਾਂ।
ਅੱਛਾ।
ਜਦੋਂ ਗਿਆ, ਪੁਰਾਣੀ ਗੱਲ ਹੈ, ਜਦੋਂ ਗਿਆ ਤਾਂ ਉਹਨੂੰ ਚਾਅ ਚੜ੍ਹ ਗਿਆ, ਚਾਚੇ ਨੇ ਮੈਨੂੰ ਸਰਪੰਚ ਬਣਾ ਦੇਣਾ।
ਹੂੰ। ਹੂੰ। ਬਿਲਕੁਲ, ਇੱਕ ਉਮਰ ਇਹੋ ਜਿਹੀ ਹੁੰਦੀ ਹੈ ਨਵੀਂ ਨਵੀਂ।
ਤੇ ਜਦੋਂ ਗਿਆ ਤੇ ਚਵਾਰੇ 'ਚ ਚੜ੍ਹਿਆ, ਉਹਨੇ ਆਖਿਆ ਤੈਨੂੰ ਸਰਪੰਚ ਬਣਾਉਣਾ ਹੀ ਬਣਾਉਣਾ ਜੀ।
ਹੂੰ।
ਉਹਨੇ ਕੋਈ ਗੱਲ ਨਹੀਂ ਚਾਚਾ, ਧੰਨਵਾਦ। ਮੈਂ 10-12 ਲੱਖ ਜੁਗਾੜ ਕਰ।
ਚਾਹੀਦਾ।
ਉਹ ਬਣਾਤਾ ਸਰਪੰਚ, ਸ਼ੁਰੂ ਹੋ ਗਈਆਂ ਤਿਆਰੀਆਂ।
ਉਹਨਾਂ ਪੈਰਾਂ ਨਾਲ ਹੀ ਪੌੜੀਆਂ ਪਿੱਛੇ ਨੂੰ।
ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਦੀ ਹਾਲਤ ਜਦੋਂ ਸਿਸਟਮ ਦੀ ਹੋਵੇ, ਇਹ ਗੱਲ ਕੋਈ ਮੈਨੂੰ ਖੁਦ ਦੱਸ ਕੇ ਗਿਆ ਸਾਹਿਬ, ਸੱਜਣ ਵੇਲੀ ਲੰਘਦਾ ਟੱਪਦਾ, ਤੇ ਕਹਿੰਦਾ ਜਦੋਂ ਮੇਰੇ ਨਾਲ ਫੋਨ ਤੇ ਗੱਲ ਹੋਈ, 10 12 ਨਹੀਂ 20 25 ਚ ਪੈਣੀ ਉਹ ਸਰਪੰਚੀ, ਦੇਖ ਲਾ ਹਿਸਾਬ ਕਿਤਾਬ।
ਜੀ। ਹੂੰ। ਹੂੰ, ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਇਸ ਤਰ੍ਹਾਂ ਨੇਤਾ ਇੰਨੀਆਂ ਮੋਟੀਆਂ ਰਕਮਾਂ ਲੈ ਕੇ ਸਰਪੰਚੀ ਦੇ ਰਹੇ ਨੇ, ਕਾਗਜ਼ ਰੱਦ ਕਰਵਾ ਰਿਹਾ, ਉਹ ਕਰ ਰਿਹਾ, ਉਹ ਕਰ ਰਿਹਾ, ਤਾਂ ਫਿਰ ਜਿਹੜਾ ਲਾਏਗਾ ਸਾਹਿਬ ਉਹ ਖਾਏਗਾ।
ਹੂੰ। ਖਾਏਗਾ, ਬਿਲਕੁਲ।
ਮੁੱਢ ਤੇ ਕਰਪਸ਼ਨ ਦਾ ਇੱਥੋਂ ਹੀ ਵੱਜ ਜਾਂਦਾ ਨਾ।
ਮੌਕਾ ਆਊਗਾ ਤੇ ਜਾਣ ਕਿਉਂ ਦੇਊ ਕੋਈ। ਹੂੰ।
ਅੱਗੇ ਆਂਦੇ ਹੁੰਦੇ ਸੀ ਪਰੇ ਪੰਚਾਇਤ ਰੱਬ ਦਾ ਰੂਪ ਆ, ਹੁਣ ਤੇ ਤੁਸੀਂ ਦੇਖ ਲਓ ਕਿ ਕਿੰਨੀਆਂ ਬਦਨਾਮੀਆਂ ਹੋ ਰਹੀਆਂ।
ਹੂੰ।
ਪਰੇ ਪੰਚਾਇਤ ਦਾ ਟਾਲਿਆ ਕੌਣ ਕਰਦਾ ਸੀਗਾ ਸਭ?
ਹੂੰ।
ਟਾਲਿਆ ਨਹੀਂ ਸੀ ਕਰਦਾ ਕੋਈ, ਜਿਹੜਾ ਕਹਤਾ ਬਈ ਸਿਰ ਮੱਥੇ ਆ।
ਜੀ ਜੀ। ਹੂੰ ਹੂੰ।
ਤੇ ਅੱਜ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਦਾ ਬਈ ਹਾਲ ਹੋਇਆ ਪਿਆ।
ਬਿਲਕੁਲ। ਕਹਿੰਦੇ ਸੀ ਪੰਜਾਂ 'ਚ ਪੰਚਾਇਤ ਤੇ ਪੰਚਾਇਤ 'ਚ ਭਗਵਾਨ, ਜਿਹੜਾ ਕਹਿ ਤਾ ਉਹਨੇ ਤੂੰ ਮਨਜ਼ੂਰ ਹੁੰਦਾ ਸੀ, ਪਰ ਹੁਣ ਤੇ ਗੱਲਾਂ ਹੀ ਹੋਰ ਹੋ ਗਈਆਂ ਮਿੰਟੂ ਜੀ।
ਜੀ ਸਹੀ ਹੈ ਜੀ, ਹੋਰ ਗੱਲਾਂ ਹੋ ਗਈਆਂ ਸਭ।
ਪਰ ਪੰਚਾਇਤ ਵੀ ਹੁਣ ਫਿਰ ਉਹ ਜਿਹੀ ਬਣਦੀ ਨਹੀਂ ਨਾ, ਹੋਰ ਤਰੀਕੇ ਨਾਲ ਬਣਦੀ।
ਜੀ ਜੀ,
ਭੱਟੀ ਸਾਹਿਬ ਕਹਿ ਰਹੇ ਨੇ ਕਿ ਕਹਿੰਦੇ ਪੁਰਾਣੇ ਕੰਮਾਂ ਵਾਲੇ ਨੀਂਹ ਪੱਥਰ ਤੋੜੀ ਜਾਂਦੇ ਆ, ਕਹਿੰਦੇ ਨਵਾਂ ਕੋਈ ਕਰਦੇ ਨਹੀਂ, ਨਵਾਂ ਨੀਂਹ ਪੱਥਰ ਇਹਨਾਂ ਨੇ ਕਿਹੜਾ ਲਾਉਣਾ, ਰਿਕਾਰਡ ਹੀ ਤੋੜੋ।
ਨਹੀਂ ਪੱਥਰ ਨਾ ਤੋੜੋ, ਰਿਕਾਰਡ ਹੀ ਤੋੜੋ ਯਾਰ, ਵਿਕਾਸ ਦੇ ਰਿਕਾਰਡ ਤੋੜੋ ਤਾਂ ਗੱਲ ਬੰਨੀ ਜੇ।
ਜੀ ਜੀ ਜੀ। ਬਾਈ ਜੀ ਕਹਿੰਦੇ ਆਪ ਵਾਲੇ ਨੇ ਸਰਪੰਚ ਵੀ ਦਿੱਲੀ ਸੱਦ ਲਏ, ਹਲਕਾ ਗਿੱਦੜਬਾਹਾ ਡਿੰਪੀ ਦੇ ਬੰਦੇ ਸੱਦੇ ਆ, ਕਹਿੰਦੇ ਦੀਪ ਬਰਾੜ ਜੀ ਕਹਿ ਰਹੇ ਤੁਹਾਡੇ ਵਾਲੀ ਗੱਲ।
ਚਲੋ ਨਹੀਂ, ਸਾਡੀ ਸੁਣ ਲਈ ਆ। ਅਸੀਂ ਤੇ ਕਹਿੰਦੇ ਸੀ ਵੀ ਸਰਪੰਚਾਂ ਨੂੰ ਵੀ ਦਿੱਲੀ ਦਿਖਾਓ, ਤੇ ਮੈਂ ਕਹਿੰਦਾ ਕਿਤੇ ਗੋਆ ਇਲੈਕਸ਼ਨ ਹੋਵੇ, ਇਹਨਾਂ ਨੇ ਗੋਆ ਵੀ ਲੜਨਾ ਹੈ।
ਹੂੰ। ਜੀ ਜੀ ਜੀ।
ਇਹ ਸਾਡੇ ਪੰਜਾਬੀਆਂ ਨੂੰ ਉੱਥੇ ਤੁਸੀਂ ਗੋਆ ਬੀਚ ਤੇ ਲੈ ਕੇ ਜਾਓ।
ਹੂੰ ਹੂੰ।
ਮੇਰੀ ਦਿਲੀ ਇੱਛਾ ਹੈ ਕਿ ਜਦੋਂ ਗੋਆ ਇਲੈਕਸ਼ਨ ਹੋਵੇ, ਤੁਸੀਂ ਸਾਰੇ ਜਿੰਨੇ ਭੰਬੱਕੜ ਆ ਵੇਰ ਜਾਓ, ਤੁਸੀਂ ਕਹੋ ਕਿ ਅਸੀਂ ਤੇ ਬੀਚ ਦੇਖਣਾ ਹੀ ਆ ਉੱਥੇ, ਆ ਸਾਨੂੰ ਦਿਖਾ ਕੇ ਲਿਆਓ ਨਜ਼ਾਰੇ, ਕੁਝ ਕੁਝ ਫਰੈਸ਼ ਹੋ ਜਾਓਗੇ ਤੁਸੀਂ, ਹੈ ਨਾ ਥੋੜਾ।
ਜੀ। ਆਹੋ, ਕੁੱਦ ਕੁੱਦ ਕੇ ਵੋਟਾਂ ਪਾਉਣੀਆਂ ਤੇ ਪਵਾਉਣੀਆਂ। ਜੀ ਜੀ ਜੀ, ਬਿਲਕੁਲ।
ਤਾਂ ਮਤਲਬ ਕਿ ਪੰਚਾਂ ਸਰਪੰਚਾਂ ਨੂੰ ਗੋਆ ਬੀਚ ਜ਼ਰੂਰ ਘੁਮਾਓ ਜਦੋਂ ਵੀ ਨੈਕਸਟ ਟਾਈਮ ਇਲੈਕਸ਼ਨ ਹੋਏਗਾ।
ਹੂੰ।
ਗੋਆ ਦੇ ਵਿੱਚ ਕਾਫੀ ਇਹਨਾਂ ਦੀ ਹਾਜ਼ਰੀ ਭਰਪੂਰ ਰਹਿੰਦੀ ਹੈ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ। ਬੀਤੇ ਸਮਿਆਂ ਦੇ ਵਿੱਚ ਕਹਿੰਦੇ ਸਰਪੰਚ ਕਿਸੇ ਦੇ ਘਰੇ ਜਾਂਦਾ ਸੀ, ਲੋਕ ਚਾਦਰ ਵਿਛਾਉਂਦੇ ਸੀ, ਹੁਣ ਤੇ ਆਪਦੇ ਨੂੰ ਨਹੀਂ ਵਿਛਾਉਂਦੇ ਚਾਦਰ, ਚਾਦਰਾਂ ਵਾਲੇ ਵੇਲੇ ਗਏ ਹੁਣ।
ਨਹੀਂ ਸਰ, ਮਾਨ ਸਨਮਾਨ ਸੀਗਾ ਉਹ।
ਜੀ। ਹੂੰ ਹੂੰ।
ਹੁਣ ਜਦੋਂ ਪੋਲਿਟਿਕਸ ਦੇਖੋ ਪਿੰਡਾਂ 'ਚ ਜਦੋਂ ਬਾਹਰੀ ਪੋਲਿਟਿਕਸ ਵੜ ਗਈ ਨਾ, ਇਹ ਤਾਂ ਕਨਸੈਪਟ ਨੁਕਸਾਨਿਆ ਗਿਆ।
ਹੂੰ। ਜੀ।
ਅੱਗੇ ਕੀ ਸੀਗਾ ਕਿ ਪਿੰਡ ਦਾ ਮਸਲਾ ਪਿੰਡ 'ਚ ਨਿਬੇੜਿਆ ਜਾਂਦਾ, ਤੇ ਜਿਹੜੇ ਸੂਝਵਾਨ ਬਜ਼ੁਰਗ ਲੋਕ ਸੀਗੇ ਉਹ ਬਈ ਨਿਆਂ ਕਰਦੇ ਸਨ।
ਹੂੰ ਹੂੰ। ਹੂੰ।
ਉਹਨਾਂ ਦਾ ਆਪਣਾ ਵੀ ਕੋਈ ਭੈਣ ਭਰਾ ਹੁੰਦਾ ਸੀ, ਉਹਨੂੰ ਝਿੜਕਦੇ ਸਨ, ਗਾਲਾਂ ਕੱਢਤੀਆਂ, ਉਹਨੂੰ ਵੀ ਡੰਨ ਲਾ ਦਿੰਦੇ ਸੀਗੇ ਜੇ ਕੋਈ ਗਲਤ ਆ।
ਜੀ ਜੀ।
ਹੁਣ ਤੇ ਪਿੰਡ ਦਾ ਫੈਸਲਾ ਲਾਂਭੇ ਤੋਂ ਹੁੰਦਾ ਹੈ ਕਿ ਤੂੰ ਆਹ ਕਰਨਾ ਹੈ ਬਈ, ਇਹਦੀ ਸਪੋਰਟ ਕਰਨੀ ਹੈ।
ਬਿਲਕੁਲ। ਹੂੰ।
ਤਾਂ ਜਦੋਂ ਇਸ ਪੱਧਰ ਦਾ ਰਾਜਨੀਤਿਕ ਦਖਲ ਹੋਏਗਾ ਸਰ, ਤਾਂ ਫਿਰ ਪਰੇ ਪੰਚਾਇਤ ਦੇ ਵਿੱਚ ਨਿਆਂ ਕਿੱਥੇ ਹੋਏਗਾ ਸਰ?
ਇਹ ਤਾਂ ਆਪਾਂ ਹੂੰ।
ਬਿਲਕੁਲ, ਇਹ ਤਾਂ ਪੰਚਾਇਤੀ ਵੋਟਾਂ ਵੇਲੇ ਆਪਾਂ ਵੇਖਿਆ ਸਲਾਖਾਂ ਤੋਂ ਮਗਰੋਂ ਵੀ ਇੱਦਾਂ ਦੀਆਂ ਆਦੇਸ਼ ਆਉਂਦੇ ਆ ਵੀ ਆਹ ਸਰਪੰਚ ਬਣਾ ਦਿਓ ਅਤੇ ਆਹ ਵੋਟਾਂ ਹੀ ਨਾ ਪਾਓ ਅਤੇ ਆਹ ਫਾਰਮ ਹੀ ਨਾ ਭਰੋ, ਅਤੇ ਉੱਤੋਂ ਤਾਂ ਜਿਹੜੀਆਂ ਆਉਂਦੇ ਵੱਡੀਆਂ ਕੁਰਸੀਆਂ ਤੋਂ ਜਿਹੜੇ ਹੁਕਮ ਆਉਂਦੇ ਉਹ ਤਾਂ ਆਉਂਦੇ ਹੀ ਆਉਂਦੇ ਆ।
ਹਾਂਜੀ, ਅੱਜ ਜ਼ੋਰਾਵਰ ਸਿੰਘ ਕਹਿ ਰਹੇ ਨੇ, ਕਹਿੰਦੇ ਕਿ ਅੱਜ ਕੱਲ੍ਹ ਹੋਰ ਚੱਲਿਆ ਕੰਮ ਕਿ ਦੋਵਾਂ ਸਰਪੰਚਾਂ ਤੋਂ ਪੈਸੇ ਲੈ ਕੇ ਤੇ ਤੀਜੇ ਨੂੰ ਬਣਾ ਦਿੰਦੇ ਨੇ।
ਨਹੀਂ।
ਉਹ ਦੋਵੇਂ ਆਪਸ 'ਚ ਹੀ ਰਹਿੰਦੇ ਕਿ ਇਹਦੇ ਘਟ ਗਏ, ਉਹਦੇ ਵੱਧ ਗਏ ਆ।
ਚਲੋ ਇਹ ਵੀ ਸਿਆਣੀ ਗੱਲ ਹੈ ਭਾਈ, ਲੋਕ ਵੀ ਸਮਝਦਾਰ ਹੋ ਗਏ ਨੇ ਹੁਣ। ਗੱਲਬਾਤ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਅਤੇ ਬਹੁਤ ਸਾਰੀਆਂ ਚੀਜ਼ਾਂ ਗਾਇਬ ਹੋ ਜਾਂਦੀਆਂ। ਪਿੱਛੇ ਜਿਹੇ ਤਾਂ ਆਪਾਂ ਗੱਲ ਕੀਤੀ ਕਿ ਪਿੰਡ ਹੀ ਪੂਰਾ ਗਾਇਬ ਕਰਤਾ, ਉਹ ਹੀ ਨਹੀਂ ਕਿਤੇ ਲੱਭਿਆ। ਪਰ ਕਹਿੰਦੇ ਕਿ ਇੱਕ ਪਿੰਡ ਦੇ ਵਿੱਚ ਨਲਕਿਆਂ ਦੀ ਗ੍ਰਾਂਟ ਆਈ ਸੀ, ਉਹ ਨਾ ਗ੍ਰਾਂਟ ਲੱਭੀ ਅਤੇ ਨਾ ਨਲਕੇ ਲੱਭੇ। ਹੁਣ ਪਤਾ ਨਹੀਂ ਨਲਕੇ ਕੌਣ ਖਾ ਗਿਆ ਅਤੇ ਗ੍ਰਾਂਟ ਕੌਣ ਖਾ ਗਿਆ। ਇਹ ਕਿੱਥੋਂ ਦੀ ਖਬਰ ਹੈ ਜੀ, ਨਲਕਿਆਂ ਵਾਲੇ ਪੈਸੇ ਵੀ ਖਾ ਗਿਆ?
ਇਹ ਸ਼ਾਇਦ ਗੁਰਦਾਸਪੁਰ ਜ਼ਿਲ੍ਹੇ ਦੀ ਹੈ ਜੀ, Bhula Rai ਪਿੰਡ ਹੈ ਸ਼ਾਇਦ।
ਜੀ। ਹੂੰ।
ਉੱਥੋਂ ਦੀ ਜਿਹੜੀ ਨਵੀਂ ਪੰਚਾਇਤ ਬਣੀ, ਉਹ ਕਹਿੰਦੇ 2-3 ਸਾਲ ਦਾ ਰਿਕਾਰਡ ਸਾਡੇ ਹੱਥ ਲੱਗਾ, ਤੇ ਉਹ ਕਹਿੰਦੇ 3 3.5 ਲੱਖ ਦੇ ਨਲਕੇ ਲੱਗੇ ਨੇ, ਅਸੀਂ ਤੇ ਨਲਕੇ ਲੱਭ ਲੱਭ ਕੇ ਕਮਲੇ ਹੋ ਗਏ, ਨਲਕੇ ਨਹੀਂ ਲੱਭਣ ਡਏ, ਕਿੱਥੇ ਲੱਗੇ ਆ?
ਹੂੰ।
ਮੈਂ ਕਿਹਾ ਹੋ ਸਕਦਾ ਅੰਡਰਗਰਾਉਂਡ ਹੀ ਲੱਗ ਗਏ ਹੁਣ, ਧਰਤੀ ਦੇ ਅੰਡਰਗਰਾਉਂਡ ਹੀ, ਵੀ ਇੱਥੋਂ ਹੀ ਸਿੱਧਾ ਪਾਣੀ ਜਿਹੜਾ ਉਹ ਦੂਜੇ ਪਾਈਪਾਂ 'ਚ ਪਾ ਕੇ ਭੇਜ ਦੇਣਗੇ।
ਜੀ। ਹੂੰ।
ਉਹ ਬੜਾ ਕੁਛ ਹੈ ਜੀ। ਉਹ ਤਾਂ ਕਹੀ ਜਾ ਰਹੇ ਸੀਗੇ ਕੱਲ੍ਹ, ਅੱਜ ਖਬਰ ਵੀ ਲੱਗੀ ਆ ਕਿ ਪੋਕਲੈਨ ਮਸ਼ੀਨ ਲੱਗੀ ਆ, ਛੱਪੜ 'ਚੋਂ ਸਫਾਈ ਹੋ ਰਹੀ ਹੈ ਤੇ ਛੱਪੜ ਤੇ ਉੱਤੇ ਦਾ ਉੱਤੇ ਖਲੋਤਾ।
<laughs>
ਮੇਰੇ ਪਿੰਡ ਵੀ ਇੱਕ ਐਸਾ ਹੀ ਛੱਪੜ ਹੈ, ਉਹ ਤੁਹਾਨੂੰ ਲੱਭਣਾ ਹੀ ਨਹੀਂ ਛੱਪੜ।
ਜੀ।
ਉਹ ਕਿਆ ਕਾਈ ਖਲੋਤੀ ਹੈ ਤੇ ਬੁਰੇ ਹਾਲ, ਉਹ ਵਿੱਚ ਅੱਗ ਲੱਗ ਜਾਂਦੀ ਛੱਪੜ ਦੀ, ਕਾਈ ਨੂੰ ਹੋ ਜਾਂਦਾ ਮਾੜਾ ਮੋਟਾ।
ਹੂੰ। ਕਿਆ ਬਾਤ, ਆਪੇ ਸਾਫ਼ ਹੋ ਜਾਂਦਾ ਫਿਰ ਹੈਂ। ਹੂੰ ਹੂੰ।
ਉਹ ਬਾਦਲ ਸਰਕਾਰ ਵੇਲੇ ਲੱਖਾਂ ਰੁਪਏ ਦਾ ਪ੍ਰੋਜੈਕਟ ਆਇਆ ਸੀਗਾ, ਸਾਫ਼ ਸੂਫ ਕੀਤਾ ਸੀ, ਪਰ ਕਹਾਣੀ ਉੱਥੇ ਦੀ ਉੱਥੇ ਖਲੋਤੀ ਆ।
ਹੂੰ।
ਤਾਂ ਗੱਲ ਇਹ ਆ ਕਿ ਇਸ ਤਰ੍ਹਾਂ ਕਿੰਨੇ ਪਿੰਡ, ਕਿੰਨੀਆਂ ਪੰਚਾਇਤਾਂ ਜਿੱਥੇ ਸਭ ਕੁਝ ਚੱਲਦਾ ਸੀ।
ਹੂੰ।
ਹੁਣ ਉਹ ਕਹਿੰਦੇ ਆ ਜੀ ਕਿ ਨਲਕੇ ਹੀ ਹੈ ਨਹੀਂ ਗੇ ਛੱਪੜ ਦੇ ਸਫਾਈ ਦੇ ਨਾਮ ਤੇ। ਚਲੋ ਰਾਜਨੀਤੀ ਵੀ ਹੁੰਦੀ ਹੈ ਇਹਨਾਂ ਚੀਜ਼ਾਂ 'ਚ, ਮੈਂ ਉਸ ਚੀਜ਼ ਤੋਂ ਮੁਨਕਰ ਨਹੀਂ, ਪਰ ਇਹ ਚੀਜ਼ਾਂ ਸੱਚ ਵੀ ਹੈਗੀਆਂ ਨੇ, ਬਤੇਰਾ ਕੁਛ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਉਹ ਕਹਿੰਦੇ।